ਹਾਂਜੀ, ਸਾਰੇ ਭਰਾਵਾਂ ਦਾ ਕੀ ਹਾਲ ਚਾਲ ਜੀ? Welcome ਹੋ ਗਿਆ ਸਾਰੇ ਭਰਾਵਾਂ ਦਾ ਸਾਡੇ ਚੈਨਲ pigeon Unplugged ਤੇ। ਹੋਰ ਸਾਰੇ ਦੋਸਤਾਂ ਭਰਾਵਾਂ ਦਾ ਕੀ ਹਾਲ ਚਾਲ ਵੀਰ ਜੀ? ਸਾਰਿਆਂ ਤੋਂ ਸਭ ਤੋਂ ਪਹਿਲਾਂ ਥੋੜ੍ਹੀ ਮਾਜ਼ਰਤ, ਸੌਰੀ ਤੇ ਮਾਫੀ ਮੰਗਣਾ ਚਾਹੁੰਦਾ ਵੀ ਕਾਫੀ ਦਿਨਾਂ ਬਾਅਦ ਵੀਡੀਓ ਆਪਾਂ ਲੈ ਕੇ ਆਏ ਹਾਂ, ਜੋ ਕੋਈ ਹਫ਼ਤਾ ਹੀ ਹੋ ਚੱਲਿਆ। ਕੁਛ ਜ਼ਰੂਰੀ ਕੰਮ ਹੀ, ਕੁਛ ਰੁਝੇਵੇਂ, ਤੇ ਤੁਹਾਨੂੰ ਪਤਾ ਕੁਛ ਚੀਜ਼ਾਂ ਨੂੰ ਮੈਂ ਜ਼ਿਆਦਾ ਤਰਜੀਹ ਦਿੰਦਾ। ਮੈਂ ਇਹ ਨਹੀਂ ਚਾਹੁੰਦਾ ਕਿ ਕਬੂਤਰਬਾਜ਼ੀ ਨੂੰ ਮੁੱਖ ਰੱਖਿਆ ਜਾਵੇ। ਆਪਣੇ ਪਰਿਵਾਰਕ ਜ਼ਿੰਮੇਵਾਰੀਆਂ, ਪਰਿਵਾਰਕ ਰੁਝੇਵੇਂ, ਕੁਛ ਡਿਊਟੀਆਂ ਆਪਣੀਆਂ, ਠੀਕ ਹੈ ਜੀ। ਉਹਨਾਂ ਤੋਂ ਬਾਅਦ ਜੇ ਸਾਡੇ ਕੋਲ ਟਾਈਮ ਬਚਦਾ ਤਾਂ ਫਿਰ ਆਪਾਂ ਕਬੂਤਰਬਾਜ਼ੀ ਨੂੰ ਦਿੰਦੇ ਹਾਂ। ਅਤੇ ਚਲੋ ਚੱਲਦੇ ਹਾਂ ਆਪਾਂ ਆਪਣੇ ਟੋਪਿਕ ਵੱਲ। ਸਭ ਤੋਂ ਪਹਿਲਾਂ ਤਾਂ ਜਿਹੜੇ ਚੈਨਲ ਨਵੇਂ ਆਏ ਆਪਣੇ, ਜਿਹੜੇ ਵੀ ਸੱਜਣ ਚੈਨਲ ਦੇ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦਾ ਟੌਪਿਕ ਬਹੁਤ ਹੀ ਵਧੀਆ। ਮੈਂ ਨਾ ਵੀ ਕਬੂਤਰਬਾਜ਼ੀ ਅਗਰ ਇਹ ਟੌਪਿਕ ਵਿੱਚੋਂ ਕੱਢ ਦਈਏ ਨਾ, ਤੇ ਕਬੂਤਰਬਾਜ਼ੀ ਖਤਮ ਆ। ਉਸ ਤੋਂ ਬਗੈਰ ਕਬੂਤਰਬਾਜ਼ੀ ਆਪਾਂ ਕਰ ਨਹੀਂ ਸਕਦੇ। ਔਰ ਜਿਵੇਂ ਕਬੂਤਰ ਨੂੰ ਉਡਾਉਣ ਦਾ, ਬਰੀਡਿੰਗ ਦਾ ਜਾਂ ਹੋਰ ਅਲੱਗ-ਅਲੱਗ ਚੀਜ਼ਾਂ ਹੈਗੀਆਂ ਵਾ, ਅਲੱਗ-ਅਲੱਗ ਵਿਸ਼ੇ ਆ ਅਲੱਗ-ਅਲੱਗ, ਅਤੇ ਇਸ ਤਰ੍ਹਾਂ ਹੀ ਇਹ ਵਿਸ਼ਾ ਵੀ ਬੜਾ ਗੰਭੀਰ ਆ। ਇਸ 'ਤੇ ਵੀ ਜੇ ਸਾਡਾ ਪੂਰੀ ਪਕੜ ਨਹੀਂ ਹੈਗੀ ਨਾ ਇਹਨਾਂ ਚੀਜ਼ਾਂ ਦੇ ਉੱਤੇ, ਫਿਰ ਵੀ ਅਸੀਂ ਕਬੂਤਰਬਾਜ਼ੀ 'ਚ ਕਾਮਯਾਬ ਨਹੀਂ ਹੋ ਸਕਦੇ। ਗੱਲ ਕਰ ਰਿਹਾ ਵੀਰ ਜੀ ਮੈਂ, ਜਿਹੜੀਆਂ ਸਾਡੇ ਬਿਮਾਰੀਆਂ ਆਉਂਦੀਆਂ ਕਬੂਤਰਾਂ 'ਚ, ਸਭ ਤੋਂ ਜਿਹੜੀ ਖਤਰਨਾਕ ਬਿਮਾਰੀ ਆਉਂਦੀ ਲਕਵੇ ਅਤੇ ਝੋਲੇ ਦੀ। ਇਸ ਬਿਮਾਰੀ ਤੋਂ ਕਬੂਤਰਾਂ ਨੂੰ ਆਪਾਂ ਕਿਵੇਂ ਬਚਾ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਬਚਾਅ ਕਿਵੇਂ ਕਰਨਾ? ਪਹਿਲਾਂ ਅਸੀਂ ਪਹਿਲਾਂ ਹੀ ਇਹੋ ਜਿਹੀਆਂ ਕੋਈ ਚੀਜ਼ਾਂ ਕਰ ਲਈਏ ਕਿ ਜਿਹਦੇ ਨਾਲ ਕਬੂਤਰ ਬਿਮਾਰੀ 'ਚ ਨਾ ਆਉਣ। ਅਤੇ ਦੂਜਾ, ਅਗਰ ਗਲ ਢੋਲ ਪੈ ਗਿਆ ਤਾਂ ਫਿਰ ਵਜਾਉਣਾ ਪੈਂਦਾ, ਅਤੇ ਜੇ ਬਿਮਾਰੀ ਆ ਜੇ ਤਾਂ ਫਿਰ ਉਸ ਤੋਂ ਆਪਾਂ ਕਿਵੇਂ ਬਾਹਰ ਨਿਕਲਣਾ, ਕਿਵੇਂ ਸਰਵਾਈਵ ਕਰਨਾ ਅਤੇ ਕਬੂਤਰਾਂ ਨੂੰ ਕਿਵੇਂ ਵਾਪਸ ਉਸੇ ਫਿਟਨੈਸ 'ਚ ਲੈ ਕੇ ਆਉਣਾ। ਇਹਦੀ ਜਿਹੜੀ ਰੇਸ਼ੋ ਆ ਨਾ, ਬਹੁਤ ਜ਼ਿਆਦਾ ਹੀ ਖਤਰਨਾਕ ਆ। ਜੇ ਸੌ ਕਬੂਤਰ ਨੂੰ ਬਿਮਾਰੀ ਆਈ ਤਾਂ ਨੱਬੇ ਕਬੂਤਰ ਮਰਦੇ ਆ, ਠੀਕ ਹੈ ਜੀ। ਅਤੇ ਜੇ ਅਸੀਂ ਵਧੀਆ ਇਹਤਿਆਤ ਕਰੀਏ ਕਬੂਤਰਾਂ ਦੀ ਤਾਂ ਯਾਰ ਬਚ ਵੀ ਜਾਂਦੇ ਆ, ਬਹੁਤ ਕਬੂਤਰ ਬਚ ਜਾਂਦੇ। ਇਹ ਬਿਮਾਰੀ ਦਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਤਿਹਾਸ ਦੱਸਦਾ। ਇਹ ਬਿਮਾਰੀ ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲਾਂ ਹੈ ਨਹੀਂ ਸੀ ਬਿਲਕੁਲ ਵੀ। ਇਹ ਦੋ ਹਜ਼ਾਰ ਬਾਰਾਂ, ਗਿਆਰਾਂ ਬਾਰਾਂ ਤੋਂ ਆਉਣੀ ਸ਼ੁਰੂ ਹੋਈ ਹੈ ਇਹ ਬਿਮਾਰੀ, ਅਤੇ ਇਹ ਸਭ ਤੋਂ ਪਹਿਲਾਂ ਆਸਟ੍ਰੇਲੀਆ ਤੋਂ ਸ਼ੁਰੂ ਹੋਈ ਹੈ। ਆਸਟ੍ਰੇਲੀਆ ਵਿੱਚ ਕਬੂਤਰੀ ਜਾਨਵਰਾਂ ਨੂੰ ਇਹ ਚੀਜ਼ ਪਈ ਸੀ ਔਰ ਜੰਗਲੀ ਕਬੂਤਰਾਂ ਤੋਂ, ਜਿਹਨੂੰ ਆਪਾਂ ਕਹਿ ਦਿੰਦੇ, ਉਹਨਾਂ ਤੋਂ ਸਭ ਤੋਂ ਪਹਿਲਾਂ ਆਈ ਹੈ। ਅਤੇ ਫਿਰ ਹੁਣ ਹੌਲੀ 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 ਇਹ ਤਕਰੀਬਨ ਸਾਰੀ ਦੁਨੀਆ 'ਚ ਹੀ ਕਬੂਤਰਾਂ ਨੂੰ ਹੁੰਦੀ ਆ ਔਰ ਬਹੁਤ ਹੀ ਡੇਂਜਰ ਵਾਇਰਸ ਹੈ। ਪਹਿਲਾਂ ਤਾਂ ਪੰਜ ਚਾਰ ਸਾਲ ਇਹਦਾ ਕੋਈ ਤੋੜ ਹੀ ਨਹੀਂ ਲੱਭਾ। ਬਹੁਤ ਜ਼ਿਆਦਾ ਕਬੂਤਰਾਂ ਦੀ ਜਿਹੜੀ ਆ ਮੌਤ ਹੋਈ ਇਹਦੇ ਕਰਕੇ। ਪਰ ਹੌਲੀ ਹੌਲੀ ਇਹਦਾ ਟਰੀਟਮੈਂਟ ਵੀ ਲੱਭਾ, ਇੰਜੈਕਸ਼ਨ ਵੀ ਆ ਗਿਆ, ਜਿਹੜਾ ਆਪਾਂ ਅਕਸਰ ਇੰਜੈਕਸ਼ਨ ਲਾਉਂਦੇ ਹਾਂ, ਸਾਰਿਆਂ ਨੂੰ ਨਾਵਾਂ ਦਾ ਪਤਾ, ਸਾਰਿਆਂ ਨੂੰ ਦਵਾਈਆਂ ਦਾ ਪਤਾ। ਪਰ ਯਾਰ ਹਰ ਕੋਈ ਬੰਦਾ ਇੰਨੀ ਟਰੀਟਮੈਂਟ ਨਹੀਂ ਕਰ ਸਕਦਾ, ਇੰਨੀ ਰੱਖ ਰਖਾਵ ਦੇਖਭਾਲ ਨਹੀਂ ਕਰ ਸਕਦਾ। ਇਹ ਕਰਕੇ ਮੈਂ ਕੋਈ ਸਿੰਪਲ ਘਰੇਲੂ ਚੀਜ਼ਾਂ ਇਹੋ ਜਿਹੀਆਂ ਦੱਸੂੰਗਾ ਯਾਰ, ਜੇ ਤੁਸੀਂ ਉਹ ਵੀ ਕਰੋ ਨਾ ਆਪਣੇ ਖੁੱਡੇ 'ਚ ਅਤੇ ਤਾਂ ਵੀ ਤੁਹਾਡੇ ਕਬੂਤਰ ਬਚ ਸਕਦੇ। ਤੁਹਾਨੂੰ ਪਤਾ ਯਾਰ ਕਬੂਤਰ ਬਣਦੇ ਬੜੀ ਮੁਸ਼ਕਲ ਆ, ਅਤੇ ਜਦੋਂ ਬਿਮਾਰੀ ਆ ਜਾਂਦੀ ਆ ਨਾ ਅਤੇ ਫਿਰ ਲੈਣੇ ਦੇ ਦੇਣੇ ਪੈ ਜਾਂਦੇ। ਇਹੋ ਜਿਹੇ ਕਬੂਤਰ ਹੁੰਦੇ ਆ ਜਿਹੜੇ ਫਿਰ ਲੋਕ ਪਹਿਲਾਂ ਉਹਨਾਂ ਨੂੰ ਦਿਲ ਨਾਲ ਲਾ ਲਾ ਕੇ ਰੱਖਦੇ ਆ, ਚੁੰਮਦੇ ਚੱਟਦੇ ਆ, ਅਤੇ ਬਾਅਦ ਵਿੱਚ ਉਹਨਾਂ ਨੂੰ ਗਲੀਆਂ 'ਚ ਸੁੱਟਦੇ ਆ ਜਾਂ ਬਾਜ਼ਾਰਾਂ 'ਚ ਸੁੱਟਦੇ ਆ ਜਾਂ ਕੁੱਤਿਆਂ ਅੱਗੇ ਸੁੱਟਦੇ ਵੇਖੇ ਮੈਂ। ਅਤੇ ਇਹ ਯਾਰ ਬਹੁਤ ਹੀ ਨੀਚ ਹਰਕਤ ਆ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਸਾਡੇ ਪਰਿਵਾਰ 'ਚ ਕਿਸੇ ਨੂੰ ਇੰਨੀ ਬਿਮਾਰੀ, ਜਿਹਨੂੰ ਆਪਾਂ ਕਹਿ ਦਿੰਦੇ ਇਸ ਤਰ੍ਹਾਂ ਪੈਰਾਲਾਈਜ਼ ਦੀ ਬਿਮਾਰੀ ਹੋ ਜੇ, ਤਾਂ ਅਸੀਂ ਯਾਰ ਉਹਨੂੰ ਘਰੋਂ ਬਾਹਰ ਸੁੱਟ ਦਿੰਦੇ ਕਿਤੇ। ਇਹੋ ਜਿਹੀ ਨੀਚ ਹਰਕਤ ਨਹੀਂ ਕਰਨੀ ਚਾਹੀਦੀ। ਔਰ ਜਿਹੜੇ ਇਹੋ ਜਿਹੀ ਹਰਕਤਾਂ ਕਰਦੇ ਆ, ਮੈਂ ਉਹਨਾਂ ਨੂੰ ਇੱਕ ਖਿਡਾਰੀ ਨਹੀਂ ਸਮਝਦਾ, ਮੈਂ ਉਹਨਾਂ ਨੂੰ ਸਮਝਦਾ ਦਲਾਲ, ਸਿਰਫ ਜਿਨ੍ਹਾਂ ਨੂੰ ਆਪਣੇ ਆਪਣਾ ਮਤਲਬ ਚਾਹੀਦਾ ਵਾ। ਜਿੰਨਾ ਚਿਰ ਕਬੂਤਰ ਕੰਮ ਕਰਦਾ ਡਨ ਆ, ਅਤੇ ਜਿੰਨਾ ਚਿਰ ਨਹੀਂ ਕਰਦਾ ਫਿਰ ਉਹ ਕਿਸੇ ਕੰਮ ਦਾ ਨਹੀਂ। ਠੀਕ ਹੈ ਜੀ। ਅਤੇ ਮਾਜ਼ਰਤ ਸਾਰੇ ਭਰਾਵਾਂ ਨੂੰ ਜੇ ਕਿਸੇ ਵੀਰ ਨੂੰ ਗੁੱਸਾ ਲੱਗਾ ਹੋਵੇ, ਪਰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਯਾਰ। ਕਬੂਤਰ ਸੁੱਟਣੇ ਨਹੀਂ ਚਾਹੀਦੇ, ਉਹਨਾਂ ਨੂੰ ਤੁਸੀਂ ਅਲੱਗ ਇੱਕ ਪਿੰਜਰੇ 'ਚ ਰੱਖ ਦਿਓ ਯਾਰ। ਜੇ ਉਹਨਾਂ ਦੀ ਰੱਬ ਨੇ ਲਿਖੀ ਹੋਊਗੀ ਤਾਂ ਬਚ ਜਾਣਗੇ, ਅਤੇ ਜੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ। ਇਸ ਤਰ੍ਹਾਂ ਨਹੀਂ ਚਾਹੀਦਾ ਕਰਨਾ। ਜਿਹੜਾ ਬਿਲਕੁਲ ਹੀ ਮੰਨ ਲਓ ਨਕਾਰਾ ਹੋ ਗਿਆ, ਉਹਨੂੰ ਤੁਸੀਂ ਰੱਖ ਦਿਓ ਵੈਸੇ ਹੀ ਯਾਰ, ਜੇ ਨਹੀਂ ਬਚਿਆ ਤਾਂ ਉਹਨੇ ਵੈਸੇ ਹੀ ਇੱਕ ਦੋ ਦਿਨ 'ਚ ਮਰ ਜਾਣਾ, ਫਿਰ ਜਦੋਂ ਮਰਜ਼ੀ ਕਰਿਓ ਉਹਨੂੰ। ਕਈ ਲੋਕ ਮੈਂ ਵੇਖੇ ਇਹ ਕੰਮ ਕਰਦੇ। ਠੀਕ ਹੈ ਜੀ, ਬੋਰੀਆਂ ਦੇ ਬੋਰੀਆਂ ਭਰ ਕੇ ਸੁੱਟ ਜਾਂਦੇ। ਚਲੋ ਟੋਪਿਕ ਤੋਂ ਆਪਾਂ ਲਾਂਭੇ ਹੋ ਗਏ, ਆਪਾਂ ਆਉਂਦੇ ਆਪਣੇ ਟੋਪਿਕ ਵੱਲ। ਮੈਂ ਤੁਹਾਨੂੰ ਕੁਝ ਇਹੋ ਜਿਹੀਆਂ ਚੀਜ਼ਾਂ ਦੱਸੂੰਗਾ ਕਿ ਕਿਵੇਂ ਕਬੂਤਰ ਨੂੰ ਬਚਾਉਣਾ, ਸਭ ਤੋਂ ਪਹਿਲਾਂ ਬਚਾਉਣਾ ਕਿਵੇਂ ਯਾਰ। ਬਿਮਾਰੀ ਸਾਡੇ ਘਰ ਆਵੇ ਨਾ, ਖੁੱਡੇ 'ਚ ਆਵੇ ਨਾ, ਅਤੇ ਜੇ ਆ ਜਾਂਦੀ ਹੈ ਤਾਂ ਫਿਰ ਉਹਨੂੰ ਦੂਰ ਆਪਾਂ ਕਿਵੇਂ ਕਰਨਾ। ਅਤੇ ਵੀਡੀਓ ਲਾਸਟ ਤੱਕ ਵੇਖੋ, ਬਹੁਤ ਹੀ ਵਧੀਆ ਯੂਨੀਕ ਟੋਪਿਕ ਆ। ਮੈਨੂੰ ਇੱਕ ਦੋ ਬੰਦਿਆਂ ਦੇ ਕਮੈਂਟ ਵੀ ਆਏ ਸੀ, ਅਤੇ ਪਰਸਨਲੀ ਮੈਂ ਸਮਝਦਾ ਕਿ ਇਹ ਟੋਪਿਕ ਬੜਾ ਜ਼ਰੂਰੀ, ਕਿਉਂਕਿ ਹੁਣ ਉਡਾਉਣ ਦਾ ਸੀਜ਼ਨ ਤਾਂ ਖਤਮ ਹੋ ਗਿਆ, ਉਹ ਹੁਣ ਤਾਂ ਖਤਮ ਹੀ ਹੈ। ਐਰਕਾਂ ਬਾਰਿਸ਼ਾਂ ਬਹੁਤ ਪਹਿਲਾਂ ਸ਼ੁਰੂ ਹੋ ਗਈਆਂ। ਸਾਡੇ ਤਾਂ ਅੰਮ੍ਰਿਤਸਰ 'ਚ ਇੱਥੇ ਸੌ ਮਿਲੀਮੀਟਰ ਬਾਰਿਸ਼ ਹੁੰਦੀ ਹੈ ਅਗਲੇ ਅੱਗੇ ਐਸੇ ਮਹੀਨੇ 'ਤੇ ਐਰਕਾਂ ਦੋ ਸੌ ਮਿਲੀ ਐਮ ਐਲ ਹੋਈ ਆ। ਮਤਲਬ ਕਿ ਸਭ ਤੋਂ ਜ਼ਿਆਦਾ ਬਾਰਿਸ਼ ਪੰਜਾਬ 'ਚ ਅੰਮ੍ਰਿਤਸਰ ਹੋਈ ਹੈ ਇਸ ਵਾਰ। ਅੱਗੇ ਦਾ ਪਤਾ ਨਹੀਂ, ਅਜੇ ਤਾਂ ਸਾਉਣ ਦਾ ਮਹੀਨਾ ਚੜ੍ਹਿਆ, ਇੱਕ ਦੋ ਦਿਨ ਹੀ ਹੋਏ ਆ। ਅਤੇ ਆਉਣੇ ਕਿਵੇਂ ਇਹਨੂੰ ਆਪਾਂ ਰੱਖ ਰਖਾਅ ਆਪਣੇ ਕਬੂਤਰਾਂ ਦਾ ਕਰਨਾ, ਕਿਵੇਂ ਦੇ ਖੁੱਡੇ ਹੋਣੇ ਚਾਹੀਦੇ ਆ, ਕਿਵੇਂ ਦੇ ਕਬੂਤਰ ਹੋਣੇ ਚਾਹੀਦੇ ਆ, ਅਤੇ ਕਿਵੇਂ ਦਾ ਦਾਣਾ ਹੋਣਾ ਚਾਹੀਦਾ, ਕਿਵੇਂ ਦਾ ਪਾਣੀ ਹੋਣਾ ਚਾਹੀਦਾ, ਸਾਰੇ 'ਤੇ ਡਿਟੇਲ ਵੀਡੀਓ ਲੈ ਕੇ ਆਇਆ। ਵੀਡੀਓ ਬੇਸ਼ੱਕ ਥੋੜ੍ਹੀ ਜਿਹੀ ਲੰਮੀ ਹੋ ਜਾਊਗੀ, ਪਰ ਮੇਰੇ ਭਰਾ ਨਾਲ ਜੁੜ ਕੇ ਰਹੋ, ਵੀਡੀਓ ਵੇਖਿਓ, ਬੜੇ ਕੰਮ ਦੀ ਵੀਡੀਓ ਯਾਰ। ਜੇ ਇੱਕ ਜਾਨਵਰ ਦੀ ਆਹ ਵੀਡੀਓ ਵੇਖ ਕੇ ਜਾਨ ਬਚ ਜਾਂਦੀ ਹੈ ਤਾਂ ਮੈਂ ਸਮਝਦਾ ਕਿ ਮੇਰਾ ਜਿਹੜਾ ਇਹ ਕੀਤਾ ਹੋਇਆ ਕੰਮ ਆ, ਕਰਮ ਆ, ਉਹ ਸਫਲ ਆ। ਠੀਕ ਹੈ ਜੀ।
ਤੇ ਲਾਸਟ ਵੀਡੀਓ ਵੇਖੋ ਜ਼ਰੂਰ, ਫਿਰ ਮੈਂ ਤੁਹਾਨੂੰ ਦਿਖਾਊਂਗਾ ਵੀ ਵੀ ਕਿਵੇਂ ਦੇ ਖੁੱਡੇ ਹੋਣੇ ਚਾਹੀਦੇ ਆ, ਕਿਵੇਂ ਦਾ ਰੱਖ ਰਖਾਅ ਹੋਣਾ ਚਾਹੀਦਾ, ਕਿਉਂਕਿ ਮੈਂ ਆਪਣੇ ਖੁੱਡਿਆਂ ਦੀ ਤੁਹਾਨੂੰ ਵੀਡੀਓ ਦਿਖਾਊਂਗਾ ਜਿਵੇਂ ਅਸੀਂ ਰੱਖਦੇ। ਇਹ ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਘਰ 'ਚ ਇਹ ਬਿਮਾਰੀ ਆਈ ਨਹੀਂ ਕਦੀ। ਹਾਂ, ਮੇਰੇ ਕਬੂਤਰਾਂ 'ਚ ਵੀ ਇਹ ਬਿਮਾਰੀ ਦੋ ਤਿੰਨ ਸਾਲ ਪਹਿਲਾਂ ਆ ਗਈ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਹੈਂਡਲ ਕੀਤਾ ਅਤੇ ਪਰਮਾਤਮਾ ਦੀ ਕਿਰਪਾ ਨਾਲ ਬਚਾਅ। ਇਹਦੇ ਵਿੱਚ ਕੋਈ ਮਾਣ ਵਾਲੀ ਗੱਲ ਨਹੀਂ ਆ, ਇਹ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਰਮ ਹੋ ਜਾਣਾ, ਕੰਮ ਹੋ ਜਾਣਾ, ਪਰ ਤੁਸੀਂ ਆਪਣੇ ਵੱਲੋਂ ਪੂਰੀ ਸਾਵਧਾਨੀ ਵਰਤੋ ਅਤੇ ਬਾਅਦ ਵਿੱਚ ਫਿਰ ਜੋ ਰੱਬ ਹੱਥ, ਠੀਕ ਆ, ਸਾਹਿਬ ਹੱਥ, ਜੋ ਉਹ ਪਰਮਾਤਮਾ ਚਾਹਵੇ ਫਿਰ ਉਹ ਹੀ ਹੁੰਦਾ। ਅਤੇ ਕਬੂਤਰ ਬੜੇ ਯਾਰ ਕੀਮਤੀ ਹੁੰਦੇ ਕਈ ਲੋਕਾਂ ਦੇ, ਬਹੁਤ ਬਹੁਤ ਵਧੀਆ ਕਬੂਤਰ। ਔਰ ਇਹ ਵੀ ਇੱਕ ਬੜੀ ਆਮ ਧਾਰਨਾ ਆ ਕਿ ਇਹ ਜ਼ਿਆਦਾ ਉਹਨਾਂ ਕਬੂਤਰਾਂ ਨੂੰ ਹੀ ਹੁੰਦੀ ਆ ਜਿਹੜੇ ਕਬੂਤਰ ਚੰਗੇ ਹੁੰਦੇ ਆ। ਹਾਂ, ਬਿਲਕੁਲ ਤੁਹਾਡੀ ਗੱਲ ਸਹੀ, ਉਹਨਾਂ ਕਬੂਤਰਾਂ ਨੂੰ ਹੁੰਦੀ ਆ। ਸਹੀ ਕਿਉਂ? ਕਿਉਂਕਿ ਉਹ ਕਬੂਤਰ ਉੱਡ ਉੱਡ ਕੇ ਉਹਨਾਂ ਦਾ ਮੱਚ ਮਰਿਆ ਹੁੰਦਾ, ਉਹਨਾਂ 'ਚ ਇਮਿਊਨਿਟੀ ਘਟੀ ਹੁੰਦੀ ਆ, ਔਰ ਤੁਹਾਨੂੰ ਪਤਾ ਜਿਹਨੂੰ ਜਿਹੜੇ ਸਰੀਰ ਦੀ ਇਮਿਊਨਿਟੀ ਘੱਟ ਆ, ਉਹ ਬਿਮਾਰੀ ਸਭ ਤੋਂ ਪਹਿਲਾਂ ਉਹਨੂੰ ਫੜਦੀ ਹੁੰਦੀ ਹੈ। ਠੀਕ ਹੈ ਜੀ। ਅਤੇ ਚਲੋ ਆ ਜਾਓ, ਆਪਣੇ ਟੋਪਿਕ 'ਤੇ ਆ ਗਏ ਹਾਂ। ਸਭ ਤੋਂ ਪਹਿਲਾਂ ਵੀਰ ਜੀ ਕਰਨਾ ਕੀ ਆ? ਖੁੱਡਿਆਂ ਦਾ ਰੱਖ ਰਖਾਅ। ਮੈਂ ਤੁਹਾਨੂੰ ਆਪਣੇ ਖੁੱਡੇ ਵੀ ਵਿਖਾਊਂਗਾ। ਇਹ ਨਹੀਂ ਕਿ ਮੈਂ ਅੱਜ ਉਹ ਖੁੱਡੇ ਇਸ ਤਰ੍ਹਾਂ ਕੀਤੇ ਆ, ਪਿਛਲੇ ਜਿੱਦਣ ਦੀ ਬਾਰਿਸ਼ ਹੋ ਰਹੀ ਆ ਉਸ ਤੋਂ ਪਹਿਲਾਂ, ਗਰਮੀ ਹਟ ਗਈ, ਮੀਂਹ ਪੈਣਾ ਸ਼ੁਰੂ ਹੋ ਗਿਆ, ਉਦੋਂ ਤੋਂ ਅਸੀਂ ਉਹ ਕੰਮ ਕਰਨਾ ਸ਼ੁਰੂ ਕਰਤਾ ਔਰ ਰੈਗੂਲਰ ਹੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਵੀਰ ਜੀ ਤੁਹਾਡੇ ਜਿਹੜੇ ਖੁੱਡੇ ਆ ਨਾ, ਖੁੱਲ੍ਹੇ ਅਤੇ ਹਵਾਦਾਰ ਹੋਣੇ ਚਾਹੀਦੇ। ਇਹ ਨਹੀਂ ਵੀ ਕਬੂਤਰ ਤੁਹਾਡਾ ਸੌ ਆ ਅਤੇ ਨਿੱਕਾ ਜਿਹਾ ਘੁਰ ਨਾਲ ਲੰਮੇ ਪੈ ਕੇ ਵਿੱਚ ਤੁਸੀਂ ਵੜਨ ਡੇ ਜੋ, ਅਤੇ ਫਿਰ ਕਬੂਤਰ ਰੱਖਣ ਦਾ ਕੋਈ ਫਾਇਦਾ ਨਹੀਂ। ਫਿਰ ਤਾਂ ਭਰਾ ਤੁਸੀਂ ਨਾ ਰੱਖੋ, ਫਿਰ ਤਾਂ ਬਿਮਾਰੀ ਤੁਹਾਡੇ ਅੱਜ ਆ ਜੇ ਕੱਲ੍ਹ ਆ ਜੂ, ਬਿਮਾਰੀ ਆਉਣੀ ਆਉਣੀ। ਠੀਕ ਹੈ ਜੀ। ਖੁੱਡੇ ਤੁਹਾਡੇ ਬੇਸ਼ੱਕ ਤੁਹਾਡਾ ਇੱਕ ਖੁੱਡਾ ਆ, ਖੁੱਲ੍ਹਾ ਹੋਵੇ, ਵੈਂਟੀਲੇਸ਼ਨ ਹੋਵੇ, ਹਵਾ ਕ੍ਰੋਸ ਹੁੰਦੀ ਹੋਵੇ ਉਹਦੇ ਵਿੱਚੋਂ। ਠੀਕ ਹੈ ਜੀ। ਅਤੇ ਧੁੱਪ ਵੀ ਉਹਦੇ ਵਿੱਚ ਜਦੋਂ ਜ਼ਰੂਰਤ ਧੁੱਪ ਆਵੇ, ਜਦੋਂ ਜ਼ਰੂਰਤ ਛਾਂ ਆਵੇ। ਇਹ ਨਹੀਂ ਕਿ ਸਾਰਾ ਦਿਨ ਤੁਹਾਡੇ ਖੁੱਡੇ ਧੁੱਪੇ ਰਹਿਣ ਜਾਂ ਥਾ ਸਾਰਾ ਦਿਨ ਤੁਹਾਡੇ ਖੁੱਡਿਆਂ 'ਚ ਕਬੂਤਰ ਆਪਣਾ ਸੂਰਜ ਦੀ ਰੌਸ਼ਨੀ ਨਾ ਆਵੇ, ਫਿਰ ਵੀ ਖੁੱਡੇ ਤੁਹਾਡੇ ਗਲਤ ਆ। ਨੰਬਰ ਪੁਆਇੰਟ ਇੱਕ ਹੋ ਗਿਆ। ਦੂਜੇ ਨੰਬਰ 'ਤੇ ਤੁਹਾਡੇ ਖੁੱਡਿਆਂ ਦਾ ਜਿਹੜਾ ਸਰਫੇਸ ਆ, ਅਗਰ ਕੱਚਾ ਵਾ ਤਾਂ ਬਹੁਤ ਹੀ ਜ਼ਿਆਦਾ ਵਧੀਆ ਵਾ, ਕੱਚਾ ਸਰਫੇਸ ਜਿਹਨੂੰ ਕਹਿੰਦੇ ਥੱਲਿਓਂ ਕੱਚਾ ਵਾ। ਅਤੇ ਜੇ ਨਹੀਂ ਕੱਚਾ, ਜੇ ਪੱਕਾ ਵੀ ਆ ਤਾਂ ਉਹਦੇ 'ਤੇ ਵੀ ਤੁਸੀਂ ਫਿਰ ਮੈਂ ਤੁਹਾਨੂੰ ਚੀਜ਼ ਦੱਸਦਾ, ਉਹ ਤੁਸੀਂ ਰੱਖਿਆ ਕਰੋ ਜਾਂ ਪ ਕੱਚੇ 'ਤੇ ਵੀ ਪਾਇਆ ਕਰੋ, ਫਿਰ ਬਹੁਤ ਵਧੀਆ। ਖੁੱਡਿਆਂ ਦੀ ਸਫਾਈ ਜਦੋਂ ਜ਼ਰੂਰਤ ਹੈ ਉਦੋਂ ਕਰੋ। ਇਹ ਨਹੀਂ ਕਿ ਖੁੱਡਿਆਂ ਦੇ ਵਿੱਚ ਵਿੱਠਾਂ ਪਈਆਂ ਵਾ, ਤੁਹਾਨੂੰ ਪਤਾ ਜਦੋਂ ਵਿੱਠਾਂ ਪਈਆਂ ਹੁੰਦੀਆਂ ਤਾਂ ਆਹ ਸੀਜ਼ਨ ਇਹੋ ਜਿਹਾ ਵਾ, ਥੋੜ੍ਹਾ ਜਿਹਾ ਵੀ ਪਾਣੀ ਪੈ ਗਿਆ ਅਤੇ ਵਿੱਠਾਂ ਸੜਨ ਲੱਗ ਜਾਂਦੀਆਂ, ਸਮੈਲ ਮਾਰਨ ਲੱਗ ਜਾਂਦੀਆਂ। ਸਭ ਤੋਂ ਪਹਿਲਾਂ ਬਿਮਾਰੀ ਨੂੰ ਦਸਤਕ ਉਹ ਹੁੰਦੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਤੁਹਾਡਾ ਜਿਹੜੇ ਖੁੱਡੇ ਆ ਨਾ, ਉਹਨਾਂ ਦੇ ਵਿੱਚ ਰੈਗੂਲਰੀ ਕੋਈ ਕੀਟਨਾਸ਼ਕ ਸਪਰੇਅ, ਜਿਸ ਤਰ੍ਹਾਂ ਜੇ ਜਿਹੜੀ ਜਰਮਸ ਤੋਂ ਬਚਾ ਬਚਾਉਂਦੀ ਹੋਵੇ, ਉਹਦਾ ਛਿੜਕਾਅ ਜ਼ਰੂਰ ਕਰਿਆ ਕਰੋ। ਹਰ ਪੰਦਰਾਂ ਦਿਨਾਂ ਬਾਅਦ ਨਹੀਂ ਕਰ ਸਕਦੇ ਤੇ ਮਹੀਨੇ ਬਾਅਦ ਤੇ ਮੇਰੇ ਭਰਾ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਇੱਕ ਨਾ ਕੁਚੂ ਨਾ ਪਾਊਡਰ ਆਉਂਦਾ, ਜਿਹਨੂੰ ਕਲੀ ਕਹਿ ਦਿੰਦੇ ਆਪਾਂ, ਬਰੀਕ ਮਿਲ ਜਾਂਦਾ, ਕਿਸੇ ਵੀ ਤੁਸੀਂ ਦੁਕਾਨ ਤੋਂ ਲੈ ਕੇ ਆ ਜਾਓ। ਉਹ ਤੁਸੀਂ ਦਸ ਪੰਦਰਾਂ ਕਿਲੋ ਲਿਆ ਕੇ ਜ਼ਰੂਰ ਰੱਖੋ, ਦਸ ਬਾਰਾਂ ਰੁਪਏ ਕਿਲੋ ਹੁੰਦੀ ਆ। ਹਰ ਦੂਜੇ ਤੀਜੇ ਦਿਨ ਕਬੂਤਰਾਂ ਥੱਲੇ ਛਿੜਕਾਅ ਕਰਿਆ ਕਰੋ। ਵੇਖੋ ਵੀਰ ਜੀ, ਜਿੰਨਾ ਚਿਰ ਕਬੂਤਰ ਦੇ ਪੰਜੇ ਸਹੀ ਆ ਨਾ, ਪੰਜੇ ਲਿਬੜੇ ਨਹੀਂ ਵਿੱਠਾਂ ਨਾਲ, ਤੇ ਓਨਾ ਚਿਰ ਕਬੂਤਰਾਂ ਦੀ ਬਿਮਾਰੀ ਨਹੀਂ ਜਲਦੀ ਕਿਤੇ ਆਉਂਦੀ। ਉਹ ਤੁਸੀਂ ਥੱਲੇ ਸੁੱਟੋਗੇ, ਤੁਹਾਡੇ ਖੁੱਡੇ ਖੁਸ਼ਕ ਰਹਿਣਗੇ, ਥ ਥੱਲਿਓਂ ਖੁੱਡਿਆਂ ਦੇ ਵਿੱਚ ਨਮੀ ਨਹੀਂ ਆਵੇਗੀ। ਨਮੀ ਜੇ ਨਹੀਂ ਆਵੇਗੀ ਤੇ ਕਬੂਤਰ ਵੀ ਸੇਫ ਰਹਿਣਗੇ। ਔਰ ਜਿਹੜੀਆਂ ਵਿੱਠਾਂ ਵਾਂ, ਜਿਹੜੇ ਜਰਮਸ, ਇਹਨਾਂ ਦਿਨਾਂ 'ਚ ਤੁਹਾਨੂੰ ਪਤਾ ਕੀੜੇ ਕਿੰਨੀ ਜਲਦੀ ਪੈਂਦੇ ਵਿੱਠਾਂ 'ਚ, ਤੁਹਾਨੂੰ ਪਤਾ ਹੀ ਆ। ਤੇ ਉਹ ਜਿਹੜੇ ਕੀੜੇ ਆ ਫਿਰ ਉਹ ਕੋਈ ਨਹੀਂ ਪੈਦਾ ਹੁੰਦੇ, ਸਭ ਮਰ ਮੁੱਕ ਜਾਂਦੇ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਆਪਾਂ ਕਬੂਤਰ ਲਾਉਣੇ ਵੀ ਕਬੂਤਰ 'ਚ ਕਿਵੇਂ ਰੱਖ ਰਖਾਵ ਕਰਨਾ। ਇਹ ਚੀਜ਼ ਹੋ ਗਈ ਖੁੱਡੇ ਦੀਆਂ। ਉਸ ਤੋਂ ਬਾਅਦ ਇੱਕ ਆਉਂਦੀ ਆ ਫਰਨੈਲ ਤੇ ਡਿਟੋਲ, ਇਹਨੂੰ ਮਿਕਸ ਕਰਕੇ ਸ਼ੀਸ਼ੀ 'ਚ ਪਾ ਲਓ, ਫਿਰ ਘੋਲ ਕੇ ਚੰਗੀ ਤਰ੍ਹਾਂ, ਉਹ ਵੀ ਦੂਜੇ ਚੌਥੇ ਦਿਨ ਖੁੱਡੇ 'ਚ ਮਾੜਾ ਮਾੜਾ ਨਾ ਨੁੱਕਰਾਂ ਨਾਕਰਾਂ ਖੁੱਡਿਆਂ ਖੂੰਜਿਆਂ 'ਚ ਮਾਰ ਦਿਆ ਕਰੋ, ਠੀਕ ਹੈ ਜੀ। ਤੇ ਹੁਣ ਆ ਜਾਂਦੇ ਆਪਾਂ ਕਬੂਤਰ ਵੱਲ। ਵੀਰ ਜੀ, ਕਬੂਤਰ 'ਚ ਸਭ ਤੋਂ ਪਹਿਲਾਂ ਬਿਮਾਰੀ ਕਿੱਥੋਂ ਆਉਂਦੀ ਹੈ? ਜਦੋਂ ਕਬੂਤਰ ਦੀ ਪੋਟ ਜਾਮ ਹੁੰਦੀ ਹੈ, ਠੀਕ ਹੈ ਜੀ। ਕਬੂਤਰ ਦੀ ਜਦੋਂ ਪੋਟ ਜਾਮ ਹੁੰਦੀ, ਸਮਝ ਲਓ ਉਦੋਂ ਬਿਮਾਰੀ ਦਾ ਪਹਿਲੀ ਦਸਤਕ ਹੈ। ਪੋਟ ਜਾਮ ਤਾਂ ਮੈਂ ਬੜੀਆ ਬੜੀਆ ਵਧੀਆ ਵੀਡੀਓ ਪਿੱਛੇ ਪਾਈਆਂ, ਬਿਮਾਰੀ ਕਿਵੇਂ ਰੋਕਥਾਮ ਕਰਨੀ ਆ, ਤੁਸੀਂ ਪਿੱਛੇ ਜਾ ਕੇ ਵੇਖ ਸਕਦੇ ਕਿਵੇਂ ਪੋਟ ਜਾਮ ਕਬੂਤਰ ਦੀ ਢਾਉਣੀ। ਵੇਖੋ, ਜਦੋਂ ਕਬੂਤਰ ਦੀ ਪੋਟ ਜਾਮ ਹੋ ਗਈ ਨਾ, ਕਬੂਤਰ ਜਿਹੜਾ ਦਾਣਾ ਖਾਂਦਾ ਉਹ ਡਾਈਜੈਸਟ ਨਹੀਂ ਹੋਇਆ, ਸੜਨ ਲੱਗ ਗਿਆ। ਹੌਲੀ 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 ਉਹਦੇ ਵਿੱਚ ਕਬੂਤਰ ਦੇ ਇਨਫੈਕਸ਼ਨ ਆਉਣੀ ਆ। ਇਨਫੈਕਸ਼ਨ ਆ ਕੇ ਕਬੂਤਰ ਨੇ ਦਾਣਾ ਘੱਟ ਕਰ ਦੇਣਾ, ਸੋਕੜੇ 'ਚ ਆ ਜਾਣਾ ਜਾਂ ਕਬੂਤਰ ਨੂੰ ਬੁਖਾਰ ਹੋ ਜਾਣਾ। ਉਦੋਂ ਹੀ ਉਹ ਸਟੇਜ ਆ, ਕੋਈ ਪਤਾ ਨਹੀਂ ਕਦੋਂ ਕਬੂਤਰ ਨੇ ਘੁੰਮ ਜਾਣਾ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਤੁਸੀਂ ਕਬੂਤਰ ਦਾ ਜਿਹੜਾ ਦਾਣਾ ਵਾ, ਉਹਨੂੰ ਇੱਕੋ ਦਾਣਾ ਨਾ ਸਾਰਾ ਸਾਲ ਪਾਈ ਜਾਇਆ ਕਰੋ। ਜਿਵੇਂ ਜਦੋਂ ਸਿਆਲ ਸੂਲ ਆਉਂਦਾ, ਉਦੋਂ ਆਪਾਂ ਥੋੜ੍ਹਾ ਮੋਟਾ ਦਾਣਾ ਪਾਉਣਾ ਕਿ ਕਬੂਤਰ ਨੂੰ ਗਰਮੀ ਵੀ ਦਿੰਦਾ। ਉਸ ਤੋਂ ਬਾਅਦ ਜਦੋਂ ਹੁਣ ਥੋੜ੍ਹੇ ਦਿਨ ਆ ਜਾਂਦੇ ਆ ਗਰਮੀ ਦੇ, ਫਿਰ ਆਪਾਂ ਕਬੂਤਰ ਨੂੰ ਦਾਣਾ ਪਾਉਂਦੇ ਆ, ਕਣਕ ਪਾਉਂਦੇ ਆ ਜਾਂ ਸਰ੍ਹੋਂ ਪਾ ਦਿੰਦੇ ਥੋੜ੍ਹੀ, ਇਹ ਚੀਜ਼ਾਂ ਪਾਇਆ ਕਰੋ। ਕਬੂਤਰ ਨੂੰ ਦਾਣਾ ਹਰ ਦੂਜੇ ਤੀਜੇ ਮਹੀਨੇ ਚੇਂਜ ਕਰਿਆ ਕਰੋ। ਜਿਸ ਤਰ੍ਹਾਂ ਹੁਣ ਕਣਕ ਚੱਲਣ ਡਈ ਮੇਰੀ, ਹੋਰ ਪੰਜ ਚਾਰ ਦਿਨ ਜਦੋਂ ਬਰੀਡਿੰਗ ਆਉਣ ਲੱਗਣੀ, ਵਿੱਚ ਮਿਕਸ ਕਰ ਦਿਓ ਦੋ ਦਾਣੇ, ਬਾਜਰਾ ਪਾ ਦਿਓ, ਥੋੜ੍ਹੀ ਜਿਹੀ ਸਰ੍ਹੋਂ ਪਾ ਦਿਓ, ਇੱਕ ਅੱਧਾ ਐਟਮ ਹੋਰ ਪਾ ਦਿਓ। ਕਬੂਤਰ ਨੂੰ ਇੱਕੋ ਦਾਣਾ ਨਾ ਖਵਾਇਆ ਕਰੋ। ਉਸ ਤੋਂ ਬਾਅਦ ਇੱਕ ਨਾ ਆਉਂਦਾ ਵਾ ਕੇਰੀ ਜਿਹੀ ਹੁੰਦੀ ਆ, ਕੱਚੀ ਮਿੱਟੀ ਜਿਹਨੂੰ ਕਹਿ ਦਿੰਦੇ ਆਪਾਂ, ਤੰਦੂਰ ਦੀ ਸੁੱਟ ਰੱਖ ਦਿੰਦੇ ਜਾਂ ਜਾਂ ਭੱਠੇ 'ਤੇ ਜਾਓ ਅਤੇ ਤੁਹਾਨੂੰ ਪਿੱਲੀਆਂ ਇੱਟਾਂ ਮਿਲ ਜਾਂਦੀਆਂ, ਠੀਕ ਹੈ ਜੀ। ਅਤੇ ਇਹ ਇਹ ਚੀਜ਼ਾਂ ਤੁਸੀਂ ਕਬੂਤਰਾਂ ਨੂੰ ਕੁੱਟ ਕੇ ਪਿੱਲੀ ਇੱਟ ਵੀ ਪਾਇਆ ਕਰੋ, ਇਹ ਵੀ ਬੜੀ ਚੰਗੀ ਆ ਔਰ ਕਬੂਤਰ ਦਾ ਡਾਈਜੈਸ਼ਨ ਵਧਾਉਂਦੀ ਹੈ, ਠੀਕ ਹੈ ਜੀ। ਇਹ ਤਾਂ ਹੋ ਗਈ ਵੀਰ ਜੀ ਦਾਣੇ ਦੀ ਗੱਲ। ਦੂਜੀ ਆ ਗਈ ਤੁਹਾਡੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਖੁੱਡੇ, ਫਿਰ ਦੱਸਿਆ ਵਾ ਖੁੱਡੇ ਦਾ ਰੱਖ ਰਖਾਵ ਕਿਵੇਂ ਕਰਨਾ, ਫਿਰ ਦੱਸਿਆ ਵਾ ਦਾਣਾ ਦਾਣਾ ਕਿਹੋ ਜਿਹਾ ਪਾਉਣਾ, ਫਿਰ ਦੱਸਿਆ ਵੀ ਕਬੂਤਰ ਦੀ ਪੋਟ ਜਾਮ ਤੋਂ ਕਿਵੇਂ ਬਚਾਉਣਾ। ਇਹ ਤਿੰਨ ਚੀਜ਼ਾਂ ਹੋ ਗਈਆਂ।
ਆਹ ਤਿੰਨ ਚੀਜ਼ਾਂ ਹੋ ਕੇ ਵੀ ਕਬੂਤਰ ਤੁਹਾਡੇ ਫਿਰ ਵੀ ਸੈੱਟ ਕਿਤੇ ਕੋਈ ਖੁਦਾ ਨਾ ਖਾਸਤਾ ਬਿਮਾਰੀ ਦਸਤਕ ਦੇ ਜਾਂਦੀ ਜਾਂ ਬਿਮਾਰੀ ਆ ਜਾਂਦੀ ਆ, ਤਾਂ ਫਿਰ ਕੀ ਕਰਨਾ? ਕਰਨਾ ਕੀ ਵੀਰ ਜੀ, ਪਤਾ ਬੰਦੇ ਨੂੰ ਲੱਗ ਹੀ ਜਾਂਦਾ ਹੁੰਦਾ ਵੀ ਕਬੂਤਰ ਮੇਰਾ ਔਰ 'ਚ ਹੈ ਜਾਂ ਕੋਈ ਕਬੂਤਰ ਨੂੰ ਪ੍ਰੋਬਲਮ ਆ, ਇਕੱਲਾ ਨੁੱਕਰੇ ਖਲੋਤਾ ਵਾ ਜਾਂ ਦਾਣੇ ਨਹੀਂ ਖਾਂਦਾ ਜਾਂ ਵਿੰਗਾ ਟੇਢਾ। ਉਸੇ ਟਾਈਮ ਹੀ ਤੁਹਾਡਾ ਜਿੰਨਾ ਮਰਜ਼ੀ ਕੀਮਤੀ ਕਬੂਤਰਾਂ ਨੂੰ ਕੱਢ ਕੇ ਅਲੱਗ ਕਰ ਦਿਓ, ਸੈਪਰੇਟ ਕਰ ਦਿਓ ਕਬੂਤਰ, ਦੂਜੇ ਕਬੂਤਰਾਂ ਦੇ ਵਿੱਚ ਉਹਨੂੰ ਨਾ ਰੱਖੋ। ਜੇ ਤੇ ਕਬੂਤਰ ਸਹੀ ਰਹਿੰਦਾ, ਓਕੇ ਆ, ਸਾਰਾ ਕੁਝ ਵਧੀਆ, ਉਹਨੂੰ ਉਹਦਾ ਟਰੀਟਮੈਂਟ ਉੱਥੇ ਕਰੀ ਜਾਓ। ਨਹੀਂ ਤੇ ਜਦੋਂ ਬਾਈ ਚਾਂਸ ਉਹਨੂੰ ਬਿਮਾਰੀ ਆ ਜਾਂਦੀ ਆ, ਦੂਜੇ ਕਬੂਤਰਾਂ 'ਚੋਂ ਦਾਣਾ ਪਾਣੀ ਕਰਨਾ, ਉਹਨੂੰ ਹੱਥ ਨਹੀਂ ਲਾਉਣਾ, ਤੁਹਾਨੂੰ ਸਭ ਤੋਂ ਬਾਅਦ ਦਾਣੇ ਪਾਇਆ ਕਰੋ ਤਾਂ ਜੋ ਉਹਦੇ ਵਾਲੇ ਹੱਥ ਕਬੂਤਰ ਨੂੰ ਲੱਗਣ। ਜੇ ਤੁਹਾਡਾ ਬਿਮਾਰ ਕਬੂਤਰ ਜਾਂ ਜਿਹੜਾ ਕਬੂਤਰ ਨੂੰ ਔਰ ਆਈ ਆ, ਉਹ ਕਬੂਤਰ ਤੁਹਾਡਾ ਇੱਕ ਦੋ ਦਿਨ ਵੀ ਖੁੱਡੇ 'ਚ ਰਹਿ ਗਿਆ, ਉਹਨੇ ਹੋਰ ਕਬੂਤਰਾਂ ਨੂੰ ਵੀ ਲੈ ਕੇ ਬਹਿਣਾ। ਕਬੂਤਰ ਦੀ ਡੇਲੀ ਤਰੀਕੇ ਨਾਲ ਉਹਨੂੰ ਵੇਖਿਆ ਕਰੋ, ਵਧੀਆ ਸੈੱਟ ਆ, ਬੈਠਾ ਵਾ। ਫਿਰ ਆਹ ਜਿਹੜੇ ਦਿਨ ਆ, ਇਹਨਾਂ ਦਿਨਾਂ 'ਚ ਬਿਮਾਰੀ ਜ਼ਿਆਦਾ ਆਉਂਦੀ ਆ, ਠੀਕ ਹੈ ਜੀ। ਮੰਨ ਲਓ ਹੁਣ ਕਬੂਤਰ ਤੁਹਾਡਾ ਇੱਕ ਸਹੀ ਆ, ਸੌਰੀ ਇੱਕ ਬਿਮਾਰੀ 'ਚ ਆਇਆ, ਉਹ ਦੋ ਚਾਰ ਦਿਨ ਖੁੱਡੇ 'ਚ ਰਹਿ ਗਿਆ, ਉਹਨੇ ਦੋ ਚਾਰ ਹੋਰ ਲੈ ਜਾਣੇ, ਉਹ ਦੋਵਾਂ ਚੋਂ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਵੱਧਦੀ ਜਾਣੀ। ਹੁਣ ਇਹ ਚੀਜ਼ ਕਰੋ। ਉਸ ਤੋਂ ਬਾਅਦ ਇੱਕ ਚੀਜ਼ ਮੈਂ ਪੁਆਇੰਟ ਛੱਡ ਗਿਆ, ਪਾਣੀ। ਖੁੱਡਿਆਂ 'ਚ ਪਾਣੀ ਰਾਤ ਨੂੰ ਨਾ ਰਹਿਣ ਦਿਓ ਇਹਨਾਂ ਦਿਨਾਂ 'ਚ। ਜਦੋਂ ਵੀ ਤੁਸੀਂ ਖੁ ਪਾਣੀ ਪਾਉਣਾ ਵਾ, ਜਿਹਦੇ ਵਿੱਚ ਵੀ ਭਾਂਡੇ 'ਚ, ਕੱਚੇ 'ਚ ਪਾਉਂਦੇ ਜੇ ਜਾਂ ਪਲਾਸਟਿਕ 'ਚ ਪਾਉਂਦੇ ਜੋ, ਜਦੋਂ ਪਾਣੀ ਪਾਉਣਾ ਚੰਗੀ ਤਰ੍ਹਾਂ ਭਾਂਡਾ ਧੋ ਕੇ ਉਹਨੂੰ ਸਾਫ਼ ਪਾਣੀ ਪਾਓ। ਜਦੋਂ ਵੀ ਪਾਉਣਾ, ਜਦੋਂ ਕਬੂਤਰ ਪਾਣੀ ਪੀ ਲਿਆ, ਪਾਣੀ ਰੋੜ੍ਹ ਦਿਓ। ਕਬੂਤਰਾਂ ਅੱਗੇ ਪਾਣੀ ਇਹਨਾਂ ਦਿਨਾਂ 'ਚ ਨਾ ਪਿਆ ਰਹਿਣ ਦਿਓ। ਪਾਣੀ ਪੀਣਗੇ, ਬਾਰ-ਬਾਰ ਵਿੱਠਾਂ ਮਾਰਨਗੇ, ਖੁੱਡਾ ਗਿੱਲਾ, ਉਹ ਖੁੱਡੇ 'ਚ ਨਮੀ ਆਊਗੀ, ਬਸ ਬਿਮਾਰੀ ਪਨਪਣ ਲੱਗ ਜੂਗੀ, ਠੀਕ ਆ। ਇਹ ਚੀਜ਼ ਮੈਂ ਪੁਆਇੰਟ ਛੱਡ ਗਿਆ ਇਸ ਕਰਕੇ ਦੁਬਾਰਾ। ਔਰ ਹਰ ਹਫਤੇ 'ਚ ਇੱਕ ਦੋ ਦਿਨ ਕੋਈ ਮਲਟੀਵਿਟਾਮਿਨ ਲੈ ਆਓ, ਏ ਟੂ ਜ਼ੈਡ ਲੈ ਆਓ ਜਾਂ ਹੋਰ ਵਾਧੂ ਮਲਟੀਵਿਟਾਮਿਨ ਮਿਲਦੇ। ਅਰਕ ਇੱਕ ਪਿੱਛੇ ਮੈਂ ਦੱਸ ਗਿਆ, ਦੋ ਤਿੰਨ ਅਰਕ ਰੱਖੋ, ਉਹਨਾਂ 'ਚ ਪਾ ਕੇ ਔਰ ਉਹ ਕਬੂਤਰ ਨੂੰ ਪਾਣੀ ਦੂਜੇ ਤੀਜੇ ਦਿਨ ਕੋਰਸ ਕਰਾਉਂਦੇ ਰਹੋ। ਔਰ ਉਸ ਤੋਂ ਬਾਅਦ ਆ ਜਾਂਦੀ ਆਪਣੀ ਕੀ ਉਹਨੂੰ ਆਂਦੇ ਆ, ਰੱਬ ਤੁਹਾਡਾ ਭਲਾ ਕਰੇ, ਨਾਮ ਮੈਨੂੰ ਵਿਸਰ ਗਿਆ, ਬਰੋਟਨ ਅਤੇ ਕੈਲਸ਼ੀਅਮ, ਇਹ ਵੀ ਕਬੂਤਰ ਨੂੰ ਰੈਗੂਲਰ ਹੀ ਦਿੰਦੇ ਨੇ, ਕਿਉਂਕਿ ਅੱਜ ਕੱਲ੍ਹ ਕਬੂਤਰ ਕਰੀਜਾਂ 'ਚ ਪਏ ਆ ਲੋਕਾਂ ਦੇ, ਆਪੇ ਖੰਭ ਸੁੱਟਣ ਡੇ ਅਤੇ ਉਹਨਾਂ ਨੂੰ ਫਿਰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੁੰਦੀ। ਜੇ ਤੁਸੀਂ ਨਿਰਾ ਦਾਣਾ ਪਾਈ ਜਾਓ, ਉੱਤੇ ਕਬੂਤਰ ਸੈੱਟ ਨਹੀਂ ਰਹਿੰਦੇ। ਇਹ ਚੀਜ਼ ਦਾ ਕੋਰਸ ਦੂਜੇ ਚੌਥੇ ਦਿਨ ਕਰਵਾਈ ਜਾਇਆ ਕਰੋ ਹਫ਼ਤੇ 'ਚ ਇੱਕ ਵਾਰ, ਠੀਕ ਹੋ ਗਿਆ। ਇਹਨਾਂ ਸਾਰਿਆਂ ਦੇ ਬਾਵਜੂਦ ਫਿਰ ਵੀ ਬਿਮਾਰੀ ਆ ਗਈ ਖੁੱਡੇ 'ਚ, ਕੋਈ ਚੱਕਰ ਨਹੀਂ। ਜੇ ਹੁਣ ਗਲ 'ਚ ਮੁਸੀਬਤ ਪੈ ਗਈ ਤਾਂ ਉਹਨੂੰ ਹੈਂਡਲ ਵੀ ਕਰਨਾ। ਕਰਨਾ ਕੀ ਤੁਸੀਂ ਵੀਰ ਜੀ, ਜਿਹੜੇ ਕਬੂਤਰ ਨੂੰ ਪ੍ਰੋਬਲਮ ਆਈ ਆ, ਜਦੋਂ ਜ਼ਿਆਦਾ ਗ੍ਰਸਤ ਹੁੰਦੇ ਫਿਰ ਉਹਦੇ ਕੋਲ ਦਾਣੇ ਨਹੀਂ ਖਾਧੇ ਜਾਂਦੇ। ਇੰਝ ਕਰਿਆ ਕਰੋ, ਕੌਲੀ ਦੇ ਵਿੱਚ ਕੋਈ ਇੰਨੇ ਕੁ ਦਾਣੇ ਸ਼ਾਮਾਂ ਨੂੰ ਭੇਲਿਆ ਕਰੋ, ਥੋੜ੍ਹੇ ਜਿਹੇ ਕਣਕ ਦੇ, ਥੋੜ੍ਹੇ ਜਿਹੇ ਚਣਿਆਂ ਦੇ, ਹੱਥ ਨਾਲ ਦਾਣੇ ਦਿਓ ਉਹਨੂੰ। ਮੈਂ ਯਾਰ ਬੜੇ ਬੜੇ ਵਧੀਆ ਕਬੂਤਰ ਆਪਣੇ ਇਸ ਤਰ੍ਹਾਂ ਬਚਾਏ ਵੀ ਆ। ਹੱਥ ਨਾਲ ਦਾਣੇ ਤਾਂ ਤੁਹਾਨੂੰ ਪਤਾ ਉਹਦੇ ਕੋਲ ਖਾਧੇ ਨਹੀਂ ਜਾਂਦੇ। ਜਦੋਂ ਦਾਣੇ ਖਾ ਲੈਂਦਾ ਸ਼ਾਮਾਂ ਨੂੰ, ਇੱਕ ਗੋਲੀ ਆਉਂਦੀ ਹੈ ਨਿਊਰੋਬਿਨ ਫੋਰਟ ਦੀ, ਉਹ ਗੋਲੀ ਲਓ, ਉਹਦਾ ਚਾਰ ਹਿੱਸੇ ਕਰ ਲਓ, ਚੌਥਾ ਹਿੱਸਾ ਸ਼ਾਮਾਂ ਨੂੰ ਡੇਲੀ ਦੇ ਦਿਓ। ਸਵੇਰੇ ਜਦੋਂ ਸਵਖਤੇ ਆਓ, ਜਦੋਂ ਕਬੂਤਰ ਨੂੰ ਵੇਖੋ ਜਾਂ ਉਹਨੂੰ ਪਹਿਲਾਂ ਵੇਖ, ਪਹਿਲਾਂ ਮੈਂ ਤਾਂ ਉਹਨੂੰ ਸਭ ਤੋਂ ਬਾਅਦ 'ਚ ਵੇਖਿਆ ਕਰੋ, ਦੂਜਿਆਂ ਨੂੰ ਦਾਣਾ ਪਾਣੀ ਕਰਕੇ ਉਹਨੂੰ ਫੜੋ, ਕੈਲਸ਼ੀਅਮ ਜਿਸ ਤਰ੍ਹਾਂ ਮੈਂ ਦੱਸਿਆ, ਥੋੜ੍ਹਾ ਜਿਹਾ ਦੋ ਐਮ ਐਲ ਬਰੋਟਨ ਪਾ ਲਓ ਜਾਂ ਕੋਈ ਮਲਟੀਵਿਟਾਮਿਨ ਪਾ ਲਓ, ਪਾਣੀ ਦਸ ਐਮ ਐਲ ਉਹ ਘੋਲ ਕੇ ਉਹ ਉਹਨੂੰ ਪਾਣੀ ਦਿਓ, ਕਿਉਂਕਿ ਆਪਣੇ ਕੋਲ ਉਹਦੇ ਕੋਲ ਪਾਣੀ ਨਹੀਂ ਪੀਤਾ ਜਾਣਾ ਵੀਰ ਜੀ। ਜੇ ਤੁਸੀਂ ਇੱਕ ਦੀ ਟੇਕ ਕੇਅਰ ਵਧੀਆ ਕਰ ਲਓਗੇ, ਤੁਹਾਡੇ ਹੋਰ ਕਬੂਤਰਾਂ 'ਚ ਨਹੀਂ ਆਊਗੀ ਬਿਮਾਰੀ। ਫਿਰ ਉਹਨੂੰ ਥੋੜ੍ਹੇ ਜਿਹੇ ਚਨੇ ਦੇ ਦਿਓ ਹੱਥ ਨਾਲ, ਅਤੇ ਸਵੇਰੇ ਫਿਰ ਇੱਕ ਹਿੱਸਾ ਨਿਊਰੋਬਿਨ ਫੋਰਟ ਦਾ ਉਹਨੂੰ ਦੇ ਦਿਓ, ਠੀਕ ਹੈ ਜੀ। ਕਈ ਲੋਕਾਂ ਦੇ ਉਹ ਇੰਜੈਕਸ਼ਨ ਲਾ ਦਿਓ, ਉਹ ਕਰ ਦਿਓ, ਉਹ ਕਰ ਦਿਓ। ਯਾਰ ਸਾਰਿਆਂ ਦਾ ਆਪੋ ਆਪਣਾ ਤਰੀਕਾ, ਮੈਂ ਆਪ ਤੁਹਾਨੂੰ ਆਪਣੇ ਤਰੀਕੇ ਦੀ ਗੱਲ ਕਰਨ ਡਿਆ, ਠੀਕ ਹੈ ਜੀ। ਅਤੇ ਇਹਨਾਂ ਚੀਜ਼ਾਂ ਤੋਂ ਬਚੋ। ਜਿਹੜੀ ਅਧੂਰੀ ਜਾਣਕਾਰੀ ਹੁੰਦੀ ਉਹ ਵੀ ਮਾੜੀ ਹੁੰਦੀ ਹੈ, ਠੀਕ ਹੈ ਜੀ। ਜਿਹੜੀ ਚੀਜ਼ ਤੁਸੀਂ ਨਹੀਂ ਅਫੋਰਡ ਕਰ ਸਕਦੇ ਉਹਨਾਂ ਆਹ ਜਿਹੜੀ ਮੈਂ ਤੁਹਾਨੂੰ ਸਿੰਪਲ ਸਾਦਾ ਤਰੀਕਾ ਦੱਸਤਾ ਯਾਰ, ਇਹ ਤੋਂ ਉੱਪਰ ਕੋਈ ਚੀਜ਼ ਹੈ ਨਹੀਂ, ਠੀਕ ਹੈ ਜੀ। ਅਤੇ ਇਹ ਚੀਜ਼ਾਂ ਦਾ ਯੂਜ਼ ਕਰੀ ਜਾਓ ਲਗਾਤਾਰ। ਅਤੇ ਜਿਸ ਤਰ੍ਹਾਂ ਹੁਣ ਤੁਹਾਡੇ ਕਬੂਤਰਾਂ 'ਚ ਬਿਮਾਰੀ ਆ ਗਈ ਆ, ਤੁਸੀਂ ਚਾਹੁੰਦੇ ਦੂਜਿਆਂ 'ਚ ਵੀ ਨਾ, ਇੱਕ ਐਨਰੋਫਲੋਕਸੀਸਿਨ ਨਾਂ ਦਾ ਨਾ ਇੱਕ ਮੈਡੀਸਨ ਆਉਂਦੀ ਆ, ਸੀਰਪ ਆਉਂਦਾ, ਤੁਹਾਨੂੰ ਆਮ ਹੀ ਪੋਲਟਰੀ ਫਾਰਮ ਵਾਲਿਆਂ ਦੁਕਾਨਾਂ ਤੋਂ ਮਿਲ ਜੂ, ਸਾਡੇ ਅੰਮ੍ਰਿਤਸਰੋਂ ਤੋਂ ਇੱਥੋਂ ਮਿਲ ਜਾਂਦਾ, ਉੱਥੋਂ ਰਾਮ ਬਾਬੂ, ਉਹ ਲਿਆਓ। ਉਹਦਾ ਜਿਹੜਾ ਤੁਸੀਂ ਕੀ ਕਰਨਾ ਵਾ, ਪਾਣੀ 'ਚ ਪਾ ਕੇ ਡੇਲੀ ਕਬੂਤਰਾਂ ਨੂੰ ਕੋਰਸ ਕਰਾਈਓ। ਉਹ ਉਹ ਕੀ ਕਰਦਾ ਵਾ, ਉਹਦਾ ਕੰਮ ਹੁੰਦਾ ਇਨਫੈਕਸ਼ਨ। ਜਿਸ ਤਰ੍ਹਾਂ ਕੋਈ ਇਨਫੈਕਸ਼ਨ ਕਬੂਤਰ 'ਚ ਆ ਗਿਆ, ਉਹ ਦੂਜੇ ਕਬੂਤਰਾਂ 'ਚ ਇਨਫੈਕਸ਼ਨ ਸੈਪਰੇਟ ਨਹੀਂ ਹੋਣ ਦਿੰਦਾ। ਰੱਬ ਤੁਹਾਡਾ ਭਲਾ ਕਰੇ, ਜ਼ਰੂਰ ਤੁਹਾਨੂੰ ਇਸ ਚੀਜ਼ ਦਾ ਬੈਨੀਫਿਟ ਮਿਲੂਗਾ, ਠੀਕ ਹੈ ਜੀ। ਅਤੇ ਕਿਉਂਕਿ ਕਬੂਤਰ ਕਮਜ਼ੋਰ ਹੋ ਜਾਂਦੇ ਆ, ਜਦੋਂ ਉਹਨਾਂ ਨੂੰ ਅਸੀਂ ਹੱਥ ਨਾਲ ਫੀਡਿੰਗ ਕਰਾਵਾਂਗੇ, ਦੋ ਚਾਰ ਦਿਨ ਹੈਂਡ ਫੀਡਿੰਗ ਕਰਾਵਾਂਗੇ, ਅਤੇ ਐਟੋਮੈਟਿਕ ਫਿਰ ਹੌਲੀ ਹੌਲੀ ਉਹ ਦਾਣੇ ਚੁਗਣੇ ਸ਼ੁਰੂ ਹੋ ਜਾਂਦੇ ਆ। ਆਹ ਪੰਜ ਚਾਰ ਦਿਨ ਥੋੜ੍ਹਾ ਜਿਹਾ ਇਹਦਾ ਜ਼ਿਆਦਾ ਅਸਰ ਰਹਿੰਦਾ, ਠੀਕ ਆ। ਆਹ ਜਿਹੜੀਆਂ ਮੈਂ ਗੱਲਾਂ ਦੱਸੀਆਂ ਸਾਰਿਆਂ 'ਤੇ ਗੌਰ ਕਰਿਓ ਮੇਰੇ ਭਰਾ। ਅਤੇ ਬਸ ਮੈਂ ਹੁਣ ਤੁਹਾਨੂੰ ਨਾ ਆਪਣੇ ਖੁੱਡੇ ਵਿਖਾਉਣਾ ਕਿ ਅਸੀਂ ਖੁੱਡਿਆਂ 'ਚ ਕਿਹੋ ਜਿਹਾ ਰੱਖ ਰਖਾਓ ਕਰਦੇ ਜੇ ਸਾਡੇ ਖੁੱਡਿਆਂ ਦੇ ਹਾਲਾਤ। ਇਹ ਨਹੀਂ ਕਿ ਮੈਂ ਅੱਜ ਉਹਨਾਂ ਨੂੰ ਸਪਰੇਅ ਕੀਤੀ ਹੈ ਜਾਂ ਅੱਜ ਉਹੋ ਜਿਹੇ ਰੱਖੇ ਆ, ਰੈਗੂਲਰ ਹੀ ਸਾਡੇ ਉਹੋ ਜਿਹੇ ਰਹਿੰਦੇ ਆ, ਠੀਕ ਹੈ ਜੀ। ਅਤੇ ਫਿਰ ਅੱਗੇ ਤੁਸੀਂ ਮੇਰੇ ਵੀਰ ਇਹੋ ਜਿਹੀ ਚੀਜ਼ਾਂ ਆਪਣੇ kboterbazi ਯੂਜ਼ ਕਰੋ ਯਾਰ, ਤੁਹਾਡੇ ਵਧੀਆ ਕਬੂਤਰ ਬਚਣਗੇ। ਚੰਗੇ ਕਬੂਤਰ ਖਰਾਬ ਹੋਣ ਬੜੇ ਮੁਸ਼ਕਲ ਬਣਦੇ ਆ, ਇਹ ਕਰਕੇ ਇਹਨਾਂ ਚੀਜ਼ਾਂ 'ਤੇ ਗੌਰ ਕਰਿਓ। ਅਤੇ ਮੈਂ ਤੁਹਾਨੂੰ ਵਿਖਾਉਣਾ, ਆ ਜਾਓ ਮੇਰੇ ਨਾਲ ਮੇਰੇ ਕੋਲ। ਹਾਂਜੀ ਵੀਰ ਜੀ, ਆਹ ਵੇਖ ਲਓ ਵੀਰ ਜੀ, ਖੁੱਡੇ ਹੈ ਬਿਲਕੁਲ ਨੀਟ ਤੇ ਆਹ ਬੱਚੇ ਵੀ ਪਾਲ ਰਹੇ ਇੱਧਰ, ਸਾਫ ਹੈ ਪੂਰੀ ਕਲੀ ਛਿੜਕੀ ਪਈ, ਵੇਖੋ ਕੋਈ ਵਿੱਠ ਹੈਗੀ ਆ। ਆਹ ਕਬੂਤਰ ਦੇ ਪੰਜੇ ਵੇਖੋ, ਧਿਆਨ ਹੋਣਾ ਬਿਲਕੁਲ ਸਾਫ਼ ਹਨ, ਕੋਈ ਵਿੱਠ ਨਹੀਂ। ਵੇਖ ਲਓ ਇੰਨੇ ਮੀਂਹ ਬਾਰਿਸ਼ ਪੈਣੀ, ਇਹ ਇਹਦੇ ਵੇਖ ਲਓ ਪੰਜੇ ਸਾਫ਼ ਹੈ ਨਾ ਬਿਲਕੁਲ। ਆਹ ਚੀਜ਼ ਚਾਹੀਦੀ, ਜਦੋਂ ਕਬੂਤਰਾਂ ਦੀ ਆਹ ਚੀਜ਼ ਹੋਣ ਲੱਗੀ, ਬਿਮਾਰੀ ਤੁਹਾਡੇ ਘਰ ਨਹੀਂ ਆ ਸਕਦੀ। ਥੋੜ੍ਹੇ ਜਿਹੇ ਕਬੂਤਰ ਰੱਖੋ ਔਰ ਬਾਹਰ ਦਾ ਜਿਹੜਾ ਗੰਦ ਮੰਦ ਉਹ ਅਲੱਗ ਰੱਖੋ। ਜੇ ਵਧੀਆ ਕਬੂਤਰ ਕੋਈ ਫੜਿਆ, ਉਹਨੂੰ ਕਬੂਤਰਾਂ ਤੋਂ ਦਸ ਪੰਦਰਾਂ ਦਿਨਾਂ ਬਾਅਦ ਚ ਵਾੜੋ ਕਬੂਤਰ, ਠੀਕ ਹੈ ਜੀ। ਆਹ ਵੇਖੋ, ਆਹ ਕਰੋ ਸ਼ੌਂਕ ਕਬੂਤਰ ਦਾ, ਬਹੁਤ ਚੰਗਾ ਕਬੂਤਰ ਹੈ। ਉਹ ਪਰਲੇ ਬੰਨੇ ਟੈਡੀ ਬੱਚੇ ਨਾਲ ਤੁਹਾਨੂੰ ਸ਼ੌਂਕ ਕਰਾਉਂਦੇ ਕਬੂਤਰਾਂ ਦਾ ਅੱਜ। ਹਾਂਜੀ, ਆਹ ਵੇਖੋ ਜੀ ਦੂਜਾ ਖੁੱਡਾ, ਆਹ ਥੋੜ੍ਹੇ ਜਿਹੇ ਜਾਨਵਰ ਪੁੱਟੇ ਆ, ਹੁਣ ਅਸੂ ਲਾਵਾਂਗਾ, ਬੱਚਾ ਵੀ ਨਿਕਲਿਆ ਨਿੱਕਾ ਜਿਹਾ। ਆਹ ਵੇਖੋ ਪੂਰੇ ਐਂ ਵੇਖੋ, ਪੈਰ ਵੇਖੋ ਇਹਨਾਂ ਦੇ ਸਾਫ਼ ਹੈ ਨਾ ਪੂਰੇ।
ਆਪਣੇ ਵੱਲੋਂ ਤਾਂ ਯਾਰ ਪੂਰੀ ਇਹਤਿਆਤ ਕੀਤੀ, ਬਾਕੀ ਰੱਬ ਹੱਥ ਹੱਸ। ਠੀਕ ਹੈ ਜੀ। ਆਹੋ ਖੁੱਡੇ ਪੂਰੇ ਹਵਾਦਾਰ ਹੈ ਅੱਗੋਂ ਵੀ, ਤੇ ਆ ਇਧਰੋਂ ਬੂਹਾ ਜਾਲੀ ਵਾਲਾ ਪਿੱਛੋਂ ਵੀ ਹਵਾ, ਤੇ ਆਹ ਵੇਖੋ ਮੋਰੀਆਂ ਕੱਢੀਆਂ, ਬਿਲਕੁਲ ਹਵਾਦਾਰ ਖੁੱਡੇ ਬਣਾਇਆ ਕਰੋ ਮੇਰੇ ਭਰਾ। ਤੇ ਆਹ ਵੇਖੋ ਜਾਨਵਰ, ਤੇ ਆਹ ਇੱਕ ਨਿੱਕਾ ਜਿਹਾ ਸਾਡਾ ਬਰੀਡਿੰਗ ਸੈਟਅਪ ਆ। ਆਹ ਵੇਖੋ, ਇਹ 'ਚ ਬਿਲਕੁਲ ਸਾਫ਼ ਆ। ਪੈਰ ਵੇਖੋ ਕਬੂਤਰਾਂ ਦੇ, ਪੈਰਾਂ ਵੱਲ ਅਸਲੀ ਧਿਆਨ ਦਿਆ ਕਰੋ, ਜਦੋਂ ਪੈਰ ਖਰਾਬ ਕਬੂਤਰ ਗਿਆ ਕੰਮ।